ਡੇਲੀ ਪਾਣੀ ਖਲੋਂਦਾ ਔਰ ਅੱਧਾ ਅੱਧਾ ਫੁੱਟ ਪਾਣੀ ਆ, ਪਾਣੀ ਖਲੋਂਦਾ। ਰਾਤੀ ਮੈਂ ਦੁਕਾਨ ਬੰਦ ਕੀਤੀ ਤਾਂ ਵੀ ਅੱਧਾ ਫੁੱਟ ਪਾਣੀ ਸੀ। ਛੋਟੇ ਬੱਚੇ ਆਣੇ ਆ, ਹਰ ਬ- ਗਲੀ ਵਿੱਚ, ਮਹੱਲੇ ਵਿੱਚ ਬੱਚੇ ਛੋਟੇ ਛੋਟੇ ਹੈਗੇ ਆ, ਇਹਨਾਂ ਦਾ ਬਿਮਾਰੀ ਦਾ ਘਰ ਆ। ਪਾਣੀ ਸ- ਸਾਰਾ ਹੀ ਆਪਣੇ ਆਪਣਾ ਨੀਹਾਂ 'ਚ ਵੜ ਗਿਆ ਦਾ।
ਮੁਹੱਲੇ 'ਚ ਆਂਢ ਗੁਆਂਢ ਕਾਫੀ ਲੋਕ ਹੈਗੇ ਨੇ, ਜਿਹਦੇ ਕਰਕੇ ਪ੍ਰੋਬਲਮ ਕਾਫੀ ਕ੍ਰੀਏਟ, ਕੋਈ ਰਿਸ਼ਤੇਦਾਰ ਨਹੀਂ ਆ ਪਾਉਂਦਾ। ਗਲੀ 'ਚ ਇੰਨਾ ਸੀਵਰੇਜ ਓਵਰਫਲੋ ਹੁੰਦੇ ਬਾਹਰ ਆਉਂਦਾ ਨਾ, ਜਦੋਂ ਲੋਕਾਂ ਦਾ ਰਹਿਣਾ ਮੁਸ਼ਕਲ ਹੋ ਜਾਂਦਾ, ਸਮੈਲ ਇੰਨੀ ਜ਼ਿਆਦਾ।
ਕਰਿਆਨਾ ਸਟੋਰ ਰਾਤੀ ਅੱਜ ਅੱਜ ਤੋਂ ਹਫਤਾ ਹਫਤਾ ਹੋ ਗਿਆ, ਡੇਲੀ ਪਾਣੀ ਖਲੋਂਦਾ ਔਰ ਅੱਧਾ ਅੱਧਾ ਫੁੱਟ ਪਾਣੀ ਆ, ਪਾਣੀ ਖਲੋਂਦਾ। ਰਾਤੀ ਮੈਂ ਦੁਕਾਨ ਬੰਦ ਕੀਤੀ ਤਾਂ ਵੀ ਅੱਧਾ ਫੁੱਟ ਪਾਣੀ ਸੀ ਔਰ ਨ- ਗਾਹਕ ਦੀ ਕੋਈ ਸਮਝਾ, ਨਿਰਾ ਬਿਮਾਰੀ ਦਾ ਘਰ ਆ। ਮਤਲਬ ਬ- ਬੱਚੇ, ਛੋਟੇ ਛੋਟੇ ਬੱਚੇ ਆਣੇ ਆ, ਹਰ ਬ- ਗਲੀ ਵਿੱਚ, ਮਹੱਲੇ ਵਿੱਚ ਬੱਚੇ ਛੋਟੇ ਛੋਟੇ ਹੈਗੇ ਆ, ਇਹਨਾਂ ਦਾ ਬਿਮਾਰੀ ਦਾ ਘਰ ਆ। ਪਾਣੀ ਸ- ਸਾਰਾ ਹੀ ਆਪਣੇ ਆਪਣਾ ਨੀਹਾਂ 'ਚ ਵੜ ਗਿਆ ਦਾ, ਮੇਰੀ ਦੁਕਾਨ ਦੇ ਨੀਹਾਂ 'ਚ ਵੜ ਗਿਆ ਦਾ। ਕਿੰਨਾ ਕਿੰਨਾ ਪਾਣੀ ਖੜਾ ਹੈਗਾ ਔਰ ਨੀਹਾਂ ਦੇ ਥੱਲੇ ਪਾਣੀ ਖੜਾ।
ਰਾਜਨੀਤੀ ਪਾਰਟੀ ਦਾ ਕੋਈ ਮਤਲਬ ਨਹੀਂ, ਜਿਹੜਾ ਮਰਜ਼ੀ ਆਏ। ਅਸੀਂ ਤਾਂ ਮਹੱਲੇ ਦੇ ਐਮਸੀ ਨੂੰ ਕਹਿਣਾ, ਸਾਡਾ ਮੌਜੂਦਾ ਐਮਸੀ ਜਿਹੜਾ ਮਰਜ਼ੀ ਪਾਰਟੀ ਦਾ ਆਏ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ। ਜਿਹੜੀ ਵੀ ਮਹੱਲੇ ਨਿਵਾਸੀ ਆ, ਉਹਨਾਂ ਦਾ ਤਾਂ ਸਫਾਈ ਦਾ ਹੀ ਕੰਮ ਜ਼ਰੂਰਤ ਹੈ ਕਿ ਸਫਾਈ ਹੋਣੀ ਚਾਹੀਦੀ ਹੈ, ਪਾਣੀ ਸਾਫ਼ ਹੋਣਾ ਚਾਹੀਦਾ। ਨਾਲ ਬਿਲਕੁਲ ਪਾਣੀ ਹੈ ਇੱਥੇ। ਆ ਜਿਹੜਾ ਮੇਨ ਹੋਲ ਹੈ, ਪੂਰਾ ਟੁੱਟੇ ਦਾ, ਇਹ ਸਾਲ ਤੋਂ ਉੱਪਰ ਟੁੱਟੇ ਦਾ, ਬਾਰ-ਬਾਰ ਕਹਿ ਦਿੱਤਾ ਹੈ ਔਰ ਕੋਈ ਵੀ ਇਹਦੀ ਦੀਵਾਰਾਂ ਤੱਕ ਵੀ ਜਿਹੜੀਆਂ ਸਾਰੀਆਂ ਦਬੋ ਚੁੱਕੀ ਦੀਆਂ ਔਰ ਕੋਈ ਵੀ ਆ ਕੇ ਇਹਨੂੰ ਸੀਵਰੇਜ ਨੂੰ ਟੁੱਟਾ ਨਹੀਂ ਹੈ, ਠੀਕ ਨਹੀਂ ਕਰਦਾ, ਜਿਹੜਾ ਮੇਨ ਸਾਡਾ ਇੱਥੇ ਪੰਗਾ।
ਸਾਰਿਆਂ ਨੂੰ ਨਮਸਕਾਰ। ਪਹਿਲੇ ਤਾਂ ਤੁਹਾਡੇ ਇੱਕ ਵਾਰੀ ਕਾਲ ਤੇ ਤੁਸੀਂ ਸਾਰੇ ਆ ਗਏ। ਸਾਡੀ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ ਸਰ। ਆਪਾਂ ਲਾਸਟ ਕੋਈ ਇੱਕ ਮਹੀਨਾ ਹੋ ਗਿਆ, ਇੱਥੇ ਸੀਵਰੇਜ ਇੰਨਾ ਜ਼ਿਆਦਾ ਬਲੌਕੇਜ ਹੈ, ਮਤਲਬ ਪੁੱਛੋ ਹੀ ਕੱਖ ਨਾ। ਡੇਲੀ ਦਿਨ ਨੂੰ, ਰਾਤ ਨੂੰ ਜਦੋਂ ਪਾਣੀ ਓਵਰਫਲੋ ਹੁੰਦਾ ਨਾ, ਗੰਦਾ ਨਾ, ਲੋਕਾਂ ਦਾ ਨਿਕਲਣਾ ਮੁਸ਼ਕਿਲ ਹੋ ਗਿਆ। ਤੇ ਅਸੀਂ ਆਪਣੇ ਮੋਹਤਬਰ ਐਮਸੀ ਸਾਹਿਬ ਨੂੰ ਕਿਹਾ ਵੀ ਹੈਗਾ, ਘੱਟੋ ਘੱਟ ਪੰਜ ਵਾਰੀ ਕਹਿ ਦਿੱਤਾ ਹੈ। ਮੈਂ ਅਗਰ ਬੋਲੋ ਤਾਂ ਆਪਣੇ ਕਾਲ ਤੋਂ ਵੀ, ਆਪਣੇ ਫੋਨ ਦੀ ਕਾਲ ਡਿਟੇਲ ਤੋਂ ਵੀ ਕਾਲ ਡਿਟੇਲ ਦਿਖਾਣਾ ਕਿਹੜੀ ਕਿਹੜੀ ਡੇ ਨੂੰ ਉਹਨੂੰ ਕਾਲ ਕੀਤੀ ਹੈਗੀ ਹੈ। ਉਹ ਕਹਿੰਦੇ ਕਰਵਾ ਦਿੰਨੇ ਆ, ਕਰਵਾ ਦਿੰਨੇ, ਬਟ ਹੋਇਆ ਨਹੀਂ। ਲਾਸਟ ਮੈਂ ਚੌਵੀ ਅਪ੍ਰੈਲ ਨੂੰ ਉਹਨਾਂ ਨੂੰ ਨਾ ਵੀਡੀਓ ਬਣਾ ਕੇ ਵੀ ਤੇ ਫੋਟੋ ਵੀ ਉਹਨਾਂ ਨੂੰ ਫਾਰਵਰਡ ਕੀਤੀ ਰਾਤ ਦੀ ਕਿ ਇਹ ਹਾਲਾਤ ਹੈ, ਦੇਖ ਲਓ, ਤੁਹਾਡੇ ਕੋਲ ਕੰਮ ਨਹੀਂ ਹੋ ਪਾ ਰਿਹਾ ਹੈਗਾ। ਉਹਦਾ ਰਿਪਲਾਈ ਆਂਦਾ ਜੀ ਕਰਵਾ ਦਿੰਨੇ ਆ, ਬਸ ਇਹ ਰਿਪਲਾਈ ਆਂਦਾ। ਤੇ ਹਾਰ ਕੇ ਤਿੰਨ ਦਿਨ ਪਹਿਲੇ ਸ਼ੈਲੀ ਜੇਈ ਹੈਗੇ, ਉਹਨਾਂ ਨੂੰ ਵੀ ਕੰਪਲੇਂਟ ਕੀਤੀ ਹੈ, ਪਰ ਉਹ ਵੀ ਹਜੇ ਤੱਕ ਸੌਰਟ ਆਊਟ ਨਹੀਂ ਹੋਇਆ। ਉਹ ਬੰਦੇ ਆਏ ਸੀ, ਉਹਨਾਂ ਖੁੱਲਿਆ ਨਹੀਂ ਹੈਗਾ। ਸਾਨੂੰ ਇੱਕ ਰਿਸਪੌਂਸੀਬਲ ਪਰਸਨ ਚਾਹੀਦਾ ਜਿਹੜਾ ਆਨਸਰ ਦੇ ਪਾਏ, ਕਦੋਂ ਤੱਕ ਹੋ ਪਾਏਗਾ, ਕਿਉਂਕਿ ਗੱਲੇ ਮਹੱਲੇ 'ਚ ਆਂਢ ਗੁਆਂਢ ਕਾਫੀ ਲੋਕ ਹੈਗੇ ਨੇ, ਜਿਹਦੇ ਕਰਕੇ ਪ੍ਰੋਬਲਮ ਕਾਫੀ ਕ੍ਰੀਏਟ, ਕੋਈ ਰਿਸ਼ਤੇਦਾਰ ਨਹੀਂ ਆ ਪਾਉਂਦਾ। ਗਲੀ 'ਚ ਇੰਨਾ ਸੀਵਰੇਜ ਓਵਰਫਲੋ ਹੁੰਦੇ ਬਾਹਰ ਆਉਂਦਾ ਨਾ ਜਦੋਂ, ਲੋਕਾਂ ਦਾ ਰਹਿਣਾ ਮੁਸ਼ਕਲ ਹੋ ਜਾਂਦਾ। ਸਮੈਲ ਇੰਨੀ ਜ਼ਿਆਦਾ ਹੈ ਨਾ, ਦਿਖਣਾ ਮੁ- ਮਤਲਬ ਲੰਘਣਾ ਮੁਸ਼ਕਲ ਹੋ ਜਾਂਦਾ ਹੈਗਾ ਭਾਜੀ। ਦੁਕਾਨਦਾਰੀ ਉਹ ਕਰਦੇ ਨੇ, ਸਾਡੇ ਨੀਅਰ ਬਾਏ ਨੇ, ਉਹਨਾਂ ਦੀ ਦੁਕਾਨ ਕਰਨੀ ਮੁਸ਼ਕਲ ਹੋ ਗਈ ਦੀ ਹੈਗੀ ਹੈ। ਸਾਰੇ ਬਹੁਤ ਪਰੇਸ਼ਾਨ ਨੇ। ਕੋਈ ਇੱਕ ਰਿਸਪੌਂਸਿਬਲ ਪਰਸਨ ਦੱਸੋ ਜਿਹੜਾ ਹੱਲ ਕਰ ਪਾਏ। ਐਕਸੀਅਨ ਸਾਹਿਬ ਕਰ ਪਾਣਗੇ, ਐਸਡੀਓ ਕਰ ਪਾਏਗਾ ਜਾਂ ਜੇਈ ਕਰ ਪਾਏਗਾ? ਸਾਨੂੰ ਕੋਈ ਮੋਹਤਬਰ ਬੰਦਾ ਲੱਭ ਨਹੀਂ ਰਿਹਾ। ਐਮਸੀ ਸਾਹਿਬ ਨੂੰ ਤਾਂ ਕਹਿ ਕਹਿ ਕੇ ਤੇ ਹਾਰ ਗਏ ਆ। ਉਹਦੇ ਕੰਨ ਤੇ ਜੂੰ ਨਹੀਂ ਖਿਸਕਦੀ ਹੈਗੀ। ਉਹਨਾਂ ਨੂੰ ਵੋਟਾਂ ਵੋਟ ਬੈਂਕ ਦੀ ਪਈ ਪਈ ਆ, ਜਦੋਂ ਵੋਟ ਚਾਹੀਦੀ ਹੋਣ ਤੇ ਫੇਰ ਆ ਜਾਣਗੇ, ਕੋਈ ਹੋਰ ਪੋ- ਰੋਲਾ ਹੋਏਗਾ ਤੇ ਉਹਨਾਂ ਨੂੰ ਤਾਂ ਸਮਝ ਆਉਂਦੀ ਹੈਗੀ ਆ। ਅੱਜ ਤੁਹਾਨੂੰ ਬੁਲਾਉਣ ਦਾ ਮੀਡੀਆ ਨੂੰ ਇਹੀ ਪਰਸਨ ਪਰਪਸ ਹੈਗਾ ਕਿ ਤੁਸੀਂ ਸਾਡਾ ਸੌਰਟ ਆਊਟ ਕਰਵਾ ਪਾਓਗੇ, ਤੁਹਾਡੇ ਥਰੂ ਹੀ ਹੱਲ ਹੋ ਪਾਏਗਾ, ਏਦਾਂ ਕੋਈ ਹੱਲ ਨਹੀਂ ਹੋ ਪਾ ਰਿਹਾ ਭਾਜੀ। ਪਲੀਜ਼ ਐਜ਼ ਅ ਰਿਕੁਐਸਟ ਇਹਨੂੰ ਜਲਦੀ ਜਲਦੀ ਕੀਤਾ ਜਾਏ। ਚਾਰ ਤੋਂ ਪੰਜ ਸੀਵਰੇਜ ਬਲੌਕ ਨੇ, ਤਿੰਨ ਸੀਵਰੇਜ ਪੂਰੇ ਬਹਿ ਗਏ ਦੇ ਨੇ, ਉਹਨਾਂ ਪ੍ਰੋਪਰ ਸੌਰਟ ਆਊਟ ਕੀਤਾ ਜਾਏ। ਪਰਮਾਨੈਂਟ ਹੱਲ ਚਾਹੀਦਾ, ਟੈਂਪਰੇਰੀ ਹੱਲ ਨਹੀਂ ਚਾਹੀਦਾ ਭਾਜੀ। ਫੇਰ ਰਿਕੁਐਸਟ ਕਰ ਰਹੇ ਇੱਕ ਵਾਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।